ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਆ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਪੁਰਾਣੀ ਬਲੱਡ ਲਾਈਨ ਦੀ ਮਾਰਵਾੜੀ ਅਬਲਹ ਘੋੜੀ ਦਿਖਾਉਣੀ ਆ, ਜਿਹੜੀ ਕਿ ਫਾਰ ਸੇਲ ਆ। ਘੋੜੀ ਸੂਈ ਵੀ ਆ ਮੌਕੇ ਤੇ, ਇਹਦੇ ਮਗਰ ਇੱਕ ਮਹੀਨੇ ਉਮਰ ਦਾ ਬਛੇਰਾ ਗਾ ਤੇ ਦੁਬਾਰੇ ਫੇਰ ਘੋੜੀ ਮੇਟ ਕਰਾਈ ਵੀ ਆ। ਇਹਦੇ ਮਗਰ ਜਿਹੜਾ ਬਛੇਰਾ ਦੋਸਤੋ, ਇਹ ਬਰਕੰਦੀ ਵਾਲੇ ਸਿਕੰਦਰ ਘੋੜੇ ਦਾ ਤੇ ਰਣੀਏ ਵਾਲੇ ਦੇਵਰਾਜ ਦਾ ਇਹ ਪੋਤਾ ਆ ਗਿਆ। ਇਹਦੇ ਦੋ ਪਿਛਲੇ ਪੈਰ ਚਿੱਟੇ ਆ ਤੇ ਮੱਥੇ ਤੇ ਫੁੱਲ ਆ ਦੋਸਤੋ। ਬਛੇਰਾ ਕੱਦ ਕਾਠ ਬਹੁਤ ਜ਼ਿਆਦਾ ਚੰਗਾ ਕਰੂਗਾ, ਚੰਗਾ ਸਟੈਲੀਅਨ ਬਣੂਗਾ, ਕਿਉਂਕਿ ਮਾਂ ਦੀ ਵੀ ਹਾਈਟ ਬੜੀ ਚੰਗੀ ਆ। ਬਾਹਠ ਇੰਚ ਹਾਈਟ ਦੀ ਘੋੜੀ ਆ ਦੋਸਤੋ ਇਹ, ਤੇ ਬਛੇਰਾ ਹਾਲੇ ਜਿਵੇਂ ਇੱਕ ਮਹੀਨੇ ਉਮਰ ਦਾ ਹੋਇਆ ਆ, ਤੁਹਾਨੂੰ ਵੀਡੀਓ ਦੇ ਵਿੱਚ ਸਾਫ਼ ਕਲੀਅਰ ਹੋ ਜਾਣਾ। ਕੱਦ ਕਾਠ ਸੋਹਣਾ ਕਰਦਾ ਤੁਰਿਆ ਆਉਂਦਾ, ਲੈਂਥ ਲੁੰਥ ਬਛੇਰੇ ਦੀ ਬੜੀ ਆ। ਤੇ ਮਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਅਜਮੇਰੀ ਵਾਲੇ ਖਾਨਦਾਨ ਦੇ ਵਿੱਚੋਂ ਆ ਘੋੜੀ। ਗੁਜਰਾਤ ਦੇ ਵਿੱਚ ਇੱਕ ਬੜਾ ਫੇਮਸ ਘੋੜਾ ਹੋਇਆ ਅਜਮੇਰੀ ਵਾਲਾ ਵੱਜਦਾ ਉਹ, ਉਸ ਲਾਈਨ ਦੀ ਘੋੜੀ ਆ ਦੋਸਤੋ ਇਹ। ਬਹੁਤ ਜ਼ਿਆਦਾ ਚੰਗੇ ਚੰਗੇ ਬੱਚੇ ਦਿੱਤੇ ਆ ਇਸ ਘੋੜੀ ਨੇ। ਸਾਢੇ ਸੱਤ ਸਾਲ ਘੋੜੀ ਦੀ ਉਮਰ ਆ ਦੋਸਤੋ। ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਲੰਮੀ ਲੰਜੀ ਬੜੀ ਆ, ਸ਼ੋਅ ਕੁਆਲਿਟੀ ਬੱਚੇ ਦਿੰਦੀ ਆਗੀ ਘੋੜੀ। ਪਹਿਲਾਂ ਵੀ ਇਹਦੇ ਬੱਚੇ ਬਹੁਤ ਚੰਗੇ ਆਏ ਆ। ਆ ਇਹਦੀ ਪੁਰਾਣੀ ਵੀਡੀਓ ਆ, ਜਦੋਂ ਘੋੜੀ ਨੇ ਹਾਲੇ ਬੱਚਾ ਦਿੱਤਾ ਨਹੀਂ ਸੀ। ਉਸ ਟਾਈਮ ਘੋੜੀ ਥੋੜੀ ਜਿਹੀ ਜ਼ਿਆਦਾ ਤਿਆਰ ਸੀ। ਆ ਤੁਸੀਂ ਦੇਖ ਸਕਦੇ ਹੋ, ਅਗਰੈਸ਼ਨ ਅਗਰੂਸ਼ਨ ਘੋੜੀ ਦੇ ਵਿੱਚ ਬਹੁਤ ਜ਼ਿਆਦਾ ਆ। ਕੁਛ ਕੁ ਮਹੀਨੇ ਪਹਿਲਾਂ ਦੀ ਵੀਡੀਓ ਆ ਇਹ, ਜਾਂ ਇਹ ਕਹਿ ਲਓ ਵੀ ਸਿਆਲਾਂ ਦੇ ਵਿੱਚ ਬਣੀ ਵੀ ਵੀਡੀਓ ਆ। ਤੇ ਇੱਥੇ ਘੋੜੀ ਦੀ ਤੁਹਾਨੂੰ ਅਸਲ ਲੁੱਕ ਦਿਖਾਈ ਦੇ ਜਾਣੀ ਆ ਵੀ ਜਦੋਂ ਘੋੜੀ ਤਿਆਰ ਹੁੰਦੀ ਆ ਕਿਹੋ ਜਿਹੀ ਕੰਡੀਸ਼ਨ ਹੁੰਦੀ ਆ। ਹੁਣ ਮੌਕੇ ਤੇ ਥੋੜਾ ਜਿਹਾ ਸੂਣ ਕਰਕੇ ਤੇ ਥੋੜੀ ਜਿਹੀ ਫਿੱਕੀ ਆ ਚੂੰਡ ਬਣਦੀ ਕਰਕੇ, ਬੱਚਾ ਦੁੱਧ ਚੁੰਘਦਾ ਕਰਕੇ, ਪਰ ਘੋੜੀ ਬਰੀਡਿੰਗ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗੀ ਆ। ਸੋ ਘੋੜੀ ਮਿੱਤਰੋ ਸੇਲ ਆ ਤੇ ਪਿੰਡ ਆ ਬਾਈ ਹੋਣਾਂ ਦਾ ਬਰਕੰਦੀ, ਮੁਕਤਸਰ ਦੇ ਬਿਲਕੁਲ ਨੇੜੇ ਰਹਿ ਜਾਂਦਾ। ਤੇ ਬਾਈ ਜੀ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਬਾਈ ਯਾਦਵਿੰਦਰ ਜੀ ਦਾ, ਅਠਾਨਵੇਂ ਸੱਤ ਛਿਆਹਠ ਅੱਸੀ ਇੱਕ ਸੌ ਗਿਆਰਾਂ। ਇਸ ਨੰਬਰ ਤੇ ਮਿੱਤਰੋ ਤੁਸੀਂ ਕਾਲ ਕਰ ਲਿਓ। ਜੇ ਕਿਸੇ ਭਰਾ ਦੇ ਮਨ ਦੇ ਵਿੱਚ ਆ ਨਾ ਵੀ ਆਪਾਂ ਕੋਈ ਚੰਗੀ ਬਰੀਡਿੰਗ ਵਾਲੀ ਘੋੜੀ ਖਰੀਦਣੀ ਆ, ਤੇ ਆਪਾਂ ਨੂੰ ਐ ਹੁੰਦਾ ਵੀ ਆਪਾਂ ਕੋਈ ਚੰਗਾ ਬਛੇਰਾ ਪਾਲ ਕੇ ਤਿਆਰ ਕਰਨਾਗਾ ਮਾਰਵਾੜੀ, ਤਾਂ ਘੋੜੀ ਦੇ ਮਗਰ ਜਿਹੜਾ ਬਛੇਰਾ ਬਹੁਤ ਜ਼ਿਆਦਾ ਚੰਗਾ ਬਛੇਰਾ ਵੱਡਾ ਘੋੜਾ ਬਣ ਕੇ ਤਿਆਰ ਹੋਊਗਾ। ਤੇ ਦੁਬਾਰੇ ਵੀ ਘੋੜੀ ਸਿਕੰਦਰ ਘੋੜੇ ਤੋਂ ਹੀ ਮੇਟ ਹੋਈ ਵੀ ਆ। ਜਿਹੜੇ ਘੋੜੇ ਦਾ ਇਹ ਬੱਚਾ ਗਾ ਸਿਕੰਦਰ ਦਾ, ਉਸੇ ਤੋਂ ਹੀ ਦੁਬਾਰੇ ਮੇਟ ਹੋਈ ਵੀ ਆ। ਤੇ ਘੋੜੀ ਚੰਗੀ ਬਹੁਤ ਜ਼ਿਆਦੇ ਆ, ਪੈਰ ਪੂਰ ਵਧੀਆ ਐਨ ਜਮਾ ਓਕੇ ਰਿਪੋਰਟ ਆ, ਸਾਫ ਸੁਥਰੇ ਆ, ਕੰਡੀਸ਼ਨ ਚੰਗੀ ਆ, ਮੱਥੇ ਤੇ ਬਲੇਜ ਆ ਘੋੜੀ ਦੇ, ਲੈਂਥ ਬੜੀ ਆ ਤੇ ਘੋੜੀ ਤੁਰਦੀ ਬਹੁਤ ਜ਼ਿਆਦਾ ਚੰਗਾ। ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਬਾਈ ਤੋਂ ਤੁਸੀਂ ਵੀਡੀਓ ਮੰਗਵਾ ਲਿਓ, ਸਵਾਰੀ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ, ਬਛੇਰਾ ਵੀ ਚੰਗਾ ਬਣੂਗਾ। ਤੇ ਕਾਲ ਕਰ ਲਿਓ ਬਾਈ ਹੋਣਾਂ ਨੂੰ।